ਬੜੀ ਛੇਤੀ ਕਲੀਨ ਚਿੱਟ ਦੇਤੀ। ਵੈਸੇ ਮੁੱਖ ਮੰਤਰੀ ਸਾਹਿਬ ਕੱਲ੍ਹ ਵਾਲੀ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ, ਕਹਿੰਦੇ ਵੀ ਵਿਜੇ ਸਿੰਗਲੇ ਦੀ ਨਾ ਜਿਹੜੀ ਆਡੀਓ 'ਚ ਆਵਾਜ਼ ਹੈ, ਉਹ ਮੇਲ ਨਹੀਂ ਖਾਂਦੀ, ਅਸੀਂ ਜਾਂਚ ਕਰਾ ਲਈ ਉਹ ਜਾਂ ਲੈਬ ਲੈਬਾਂ ਤੋਂ, ਮਤਲਬ ਜਿਹੜੀਆਂ ਇਹਦੀਆਂ ਮਾਹਰ ਹੁੰਦੀਆਂ ਨੇ ਲੈਬੋਰਟਰੀਆਂ, ਉਹਨਾਂ ਤੋਂ ਜਾਂਚ ਹੋ ਗਈ। ਸੋ ਕਹਿੰਦੇ ਉਹਦੇ ਵਿੱਚ ਉਹਦੀ ਆਵਾਜ਼ ਮੇਲ ਹੀ ਨਹੀਂ ਖਾਂਦੀ, ਉਹ ਵਿਜੇ ਸਿੰਗਲੇ ਦੀ ਆਵਾਜ਼ ਨਹੀਂ। ਮੁੱਖ ਮੰਤਰੀ ਸਾਹਿਬ, ਤੁਸੀਂ ਇਹ ਕਿਹਾ ਸੀ, ਉਹ ਵੀਡੀਓ ਪਈਆਂ ਹੋਣਗੀਆਂ ਕਿੰਨੇ ਹੀ ਚੈਨਲਾਂ ਦੇ ਉੱਤੇ, ਤੁਹਾਡੇ ਆਪਣੇ ਪੇਜਾਂ ਪੂਜਾਂ ਤੇ ਅਜੇ ਵੀ, ਕਿਆ ਸਵੇਰੇ ਸਵੇਰੇ ਬੁਲਾ ਲਿਆ, ਮੈਂ ਆ ਬੈਠਾ, ਮੇਰੇ ਕੋਲ ਮੰਨ ਗਿਆ, ਇਸ ਲਈ ਅਸੀਂ ਕਾਰਵਾਈ ਕਰ ਰਹੇ ਹਾਂ। ਜੇ ਤੁਹਾਡੇ ਕੋਲ ਮੰਨਿਆ ਸੀ, ਫਿਰ ਉਹ ਝੂਠ ਕਿਉਂ ਮੰਨਿਆ? ਜੇ ਉਹ ਨਹੀਂ ਮੰਨਿਆ ਸੀ, ਤੁਸੀਂ ਝੂਠ ਕਿਉਂ ਕਿਹਾ ਕਿ ਮੰਨ ਗਿਆ? ਮੰਤਰੀ ਸੀ ਵਿਜੇ ਸਿੰਗਲਾ, ਪੰਜਾਬ ਦਾ ਇੱਕ ਹਲਕੇ ਦਾ ਚੁਣਿਆ ਹੋਇਆ ਐਮਐਲਏ। ਤੁਸੀਂ ਨਾ ਤਾਂ ਫਿਰ ਐਮਐਲਏ ਸ਼ਿਪ ਰੱਦ ਕੀਤੀ, ਨਾ ਇਸ ਮਸਲੇ ਤੇ ਤੁਸੀਂ ਗਵਾਹੀ ਦੇਣ ਗਏ। ਤੇ ਜੇ ਉਹ ਸਾਰਾ ਕੁਝ ਗਲਤ ਸੀਗਾ, ਅੱਜ ਇਹ ਗੱਲ ਸਹੀ ਆ, ਤੇ ਫਿਰ ਜਾਂਚ ਉਸ ਸਮੇਂ ਕਿਉਂ ਨਹੀਂ ਕਰਾਈ? ਇਹ ਗੱਲ ਜਨਤਕ ਕਰਨ ਤੋਂ ਪਹਿਲਾਂ, ਵਿਜੇ ਸਿੰਗਲਾ ਨੂੰ ਬੁਲਾਉਣ ਤੋਂ ਪਹਿਲਾਂ, ਜੇ ਤੁਹਾਡੇ ਕੋਲ ਆਡੀਓ ਆ ਗਈ ਸੀ, ਤੁਸੀਂ ਆਡੀਓ ਦੀ ਜਾਂਚ ਕਰਾਉਂਦੇ, ਤੇ ਜੇ ਗੱਲ ਪਾਈ ਜਾਂਦੀ ਕਿ ਤੁਹਾਡੇ ਮੰਤਰੀ ਦੀ ਆਵਾਜ਼ ਹੈ, ਤੁਹਾਡੀ ਕਾਰਵਾਈ ਹੁੰਦੀ ਤਾਂ ਤੁਹਾਡੀ ਵਾਹਵਾਹੀ ਹੁੰਦੀ, ਤੇ ਜੇ ਉਹ ਨਹੀਂ ਸੀ ਤਾਂ ਗੱਲ ਚੁੱਪ ਰਹਿ ਜਾਂਦੀ। ਤੇ ਤੁਸੀਂ ਫਿਰ ਇਹ ਤਾਂ ਵਿਜੇ ਸਿੰਗਲਾ ਹੀ ਹੈ ਜਿਹੜਾ ਪਤਾ ਨਹੀਂ ਕਿਹੜੀ ਸੈਟਿੰਗ ਕਰ ਗਿਆ, ਤੁਹਾਡੇ ਨਾਲ ਚੁੱਪ ਹੈ। ਕੋਈ ਹੋਰ ਹੁੰਦਾ ਤੁਹਾਨੂੰ ਅਦਾਲਤ 'ਚ ਘੜੀਸ ਲੈਂਦਾ।